ਬੀਤੀ ਰਾਤ ਤੁਹਾਨੂੰ ਇੱਕ ਸੜਕ ਦੇ ਉੱਤੇ ਖੱਡਾ ਦਿਖਾਇਆ ਸੀ, ਜਿਸ ਦੇ ਚੱਲਦਿਆਂ ਕਾਫੀ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਖੱਡਾ ਪਿਆ ਹੋਇਆ ਸੜਕ ਦੇ ਵਿੱਚ ਤੇ ਇਹ ਖੱਡੇ ਦੇ ਕਰਕੇ ਮੈਨੂੰ ਲੱਗਦਾ ਪਹਿਲਾਂ ਵੀ ਕੋਈ ਦੁਰਘਟਨਾ ਇੱਥੇ ਹੋ ਚੁੱਕੀ ਹੈ, ਜਿਸ ਤਰ੍ਹਾਂ ਦੇ ਇੱਥੇ ਹਾਲਾਤ ਬਣੇ ਹੋਏ। ਤੇ ਹੁਣ ਖੱਡੇ ਨੂੰ ਭਰਨੇ ਦਾ ਕੰਮ ਆਖਰ ਸ਼ੁਰੂ ਹੋਇਆ। ਖੱਡਾ ਹੁਣ ਤੁਸੀਂ ਭਰਨ ਆਏ ਹੋ, ਪਰ ਸਰ ਇਹ ਰਹਿ ਕਿਉਂ ਜਾਂਦੇ ਇੱਦਾਂ ਪਏ ਕਿਉਂ ਰਹਿੰਦੇ? ਇਹਦੇ ਤੇ ਕੋਈ ਨਿਗਾਹ ਨਹੀਂ ਰੱਖੀ ਜਾਂਦੀ? ਕਿਆ ਇਨਫਰਾਸਟ੍ਰਕਚਰ ਦੀ ਕਮੀ ਹੈ, ਕਾਹਦੀ ਕਮੀ ਹੈ ਜੀ?
ਇਹ ਭਰਵਾ ਦਿੱਤਾ ਸੀ ਪਹਿਲਾਂ, ਥੋੜ੍ਹਾ ਜਿਹਾ ਬਾਰਿਸ਼ਾਂ ਦਾ ਮੌਸਮ ਕਰਕੇ ਨਾ ਲੁੱਕ ਦਾ ਕੰਮ ਨਹੀਂ ਚੱਲ ਰਿਹਾ।
ਬੈਰੀਗੇਡ ਦੇ ਉੱਤੇ ਵੀ ਸਵਾਲ ਸੀ ਜੀ ਬੜੇ ਵੀ ਇਹ ਰੱਖਤਾ ਹੁਣ ਅੱਗੇ। ਬੀਤੀ ਰਾਤ ਤੁਹਾਨੂੰ ਇੱਕ ਸੜਕ ਦੇ ਉੱਤੇ ਖੱਡਾ ਦਿਖਾਇਆ ਸੀ, ਜਿਸ ਦੇ ਚੱਲਦਿਆਂ ਕਾਫੀ ਪਰੇਸ਼ਾਨੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਉਸ ਦੇ ਚੱਲਦਿਆਂ ਬੈਰੀਕੇਡ ਵੀ ਰੱਖਿਆ ਹੋਇਆ ਸੀ। ਕਾਫੀ ਸਮੇਂ ਤੋਂ ਲੋਕਾਂ ਨੂੰ ਸਮੱਸਿਆ ਆ ਰਹੀਆਂ ਸੀ ਤੇ ਹੁਣ ਖੱਡੇ ਨੂੰ ਭਰਨੇ ਦਾ ਕੰਮ ਆਖਰ ਸ਼ੁਰੂ ਹੋਇਆ ਤੇ ਸਾਡੇ ਨਾਲ ਅਧਿਕਾਰੀ ਵੀ ਮੌਜੂਦ ਹੈ ਤੇ ਕੰਮ ਵੀ ਕਰ ਰਹੇ ਆ ਲੋਕ। ਆ ਕਿਵੇਂ ਦੇਖਦੇ ਹੋ ਸਰ, ਖੱਡਾ ਹੁਣ ਤੁਸੀਂ ਭਰਨ ਆਏ ਹੋ, ਲੰਮੇ ਸਮੇਂ ਤੋਂ ਲੋਕ ਇਹ ਗੱਲ ਕਹਿ ਰਹੇ ਆ ਵੀ ਇਹ ਖੱਡਾ ਭਰਿਆ ਨਹੀਂ ਗਿਆ ਤੇ ਟਾਇਰ ਫਟੀ ਜਾਂਦੇ ਜੀ ਇੱਥੇ ਗੱਡੀਆਂ ਦੇ।
ਨਹੀਂ ਨਹੀਂ ਭਰਵਾ ਦਿੱਤਾ ਸੀ ਪਹਿਲਾਂ, ਥੋੜ੍ਹਾ ਜਿਹਾ ਬਾਰਿਸ਼ਾਂ ਦਾ ਮੌਸਮ ਕਰਕੇ ਨਾ ਲੁੱਕ ਦਾ ਕੰਮ ਨਹੀਂ ਚੱਲ ਰਿਹਾ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਗਈ ਸੀਗੀ, ਬਟ ਭਰਵਾ ਕੇ ਇਹਨੂੰ ਸੈੱਟ ਕਰਵਾ ਦਿੰਦੇ ਸੀ। ਪਹਿਲਾਂ ਟੈਂਪਰੇਰੀ ਭਰਵਾਇਆ ਸੀ ਤੋਂ ਬਾਰਿਸ਼ਾਂ ਕਰਕੇ ਨਿਕਲ ਜਾਂਦਾ ਸੀਗਾ, ਪਾਣੀ ਆਉਣ ਕਰਕੇ। ਜਿਹੜੇ ਸੀਜ਼ਨ ਦੇ ਹਿਸਾਬ ਨਾਲ ਲੁੱਕ ਚੱਲਦੀ ਹੈ, ਲੁੱਕ ਦਾ ਕੰਮ ਹੁਣ ਸਾਡਾ ਸਟਾਰਟ ਹੋ ਜਾਣਾ, ਇਹਨੂੰ ਟੈਂਪ ਪੂਰੀ ਤਰ੍ਹਾਂ ਅਸੀਂ ਫਿਲ ਕਰਵਾ ਦਾਂਗੇ ਇਹਨੂੰ, ਕੋਈ ਐਸੀ ਗੱਲ ਨਹੀਂ ਹੈ।
ਜੀ। ਪਰ ਸਰ ਇਹ ਰਹਿ ਕਿਉਂ ਜਾਂਦੇ ਇੱਦਾਂ ਪਏ ਕਿਉਂ ਰਹਿੰਦੇ? ਇਹਦੇ ਤੇ ਕੋਈ ਨਿਗਾਹ ਨਹੀਂ ਰੱਖੀ ਜਾਂਦੀ? ਕਿਆ ਇਨਫਰਾਸਟ੍ਰਕਚਰ ਦੀ ਕਮੀ ਹੈ, ਕਾਹਦੀ ਕਮੀ ਹੈ ਜੀ?
ਕੋਈ ਐਸਾ ਦੀ ਗੱਲ ਨਹੀਂ ਹੈ। ਉਹ ਐਕਚੁਅਲੀ ਇਸ ਲੁੱਕ ਦਾ ਸੀਜ਼ਨ ਜਿਹੜਾ ਉਹ ਮਤਲਬ ਬਰਸਾਤਾਂ 'ਚ ਨਾ ਬੰਦ ਹੋ ਜਾਂਦਾ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ, ਕਿਉਂਕਿ ਲੁੱਕ ਦਾ ਕੰਮ ਚੱਲਦਾ ਨਹੀਂ ਹੈ ਸਾਡਾ।
ਅੱਛਾ ਜੀ। ਹੂੰ
ਹੁਣ ਲੁੱਕ ਦਾ ਕੰਮ ਸਟਾਰਟ ਹੋ ਜਾਣਾ, ਉਹਦੇ ਨਾਲ ਸਾਰਾ ਜਿੰਨੇ ਵੀ ਹੈ ਥਰੂ ਸੜਕ ਹੀ ਸਾਰੀ ਪੋਰਟਲ ਫ੍ਰੀ ਹੋ ਜਾਏਗੀ।
ਇਹ ਕਿਹਦੇ ਅੰਡਰ ਹੈ ਜੀ ਇਹ? ਇਹ ਵੀ ਲੋਕ ਕਹਿੰਦੇ ਵੀ ਅਸੀਂ ਟੋਲ ਦਿੰਦੇ ਆ ਜੀ, ਅਸੀਂ ਗੱਡੀਆਂ ਤੇ ਪਹਿਲਾਂ ਟੈਕਸ ਦਿੰਦੇ ਆ, ਸਹੂਲਤਾਂ ਸਾਨੂੰ ਆਹ ਮਿਲਦੀਆਂ ਜੀ।
ਇਹ ਨਹੀਂ, ਇਹ ਟੋਲ ਰੋਡ ਨਹੀਂ ਹੈ ਸਾਡੀ, ਇਹ ਤਾਂ ਬਿਨਾਂ ਵਿਦਆਊਟ ਟੋਲ ਹੀ ਹੈਗੀ ਹੈ ਜੀ।
ਜੀ
ਇਸ ਤੋਂ ਅੱਗੇ ਟੋਲ ਸ਼ੁਰੂ ਹੁੰਦੀ ਹੈ, ਉਹ ਦੂ ਨੈਸ਼ਨਲ ਹਾਈਵੇ ਆ, ਇਹ ਸਟੇਟ ਰੋਡ ਹੀ ਹੈ ਸਾਡੀ ਇਹ।
ਜੀ। ਤੁਹਾਡਾ ਕੋਈ ਇਹੋ ਜਿਹੇ ਅਧਿਕਾਰੀ ਹੈਗੇ ਜਿਹੜੇ ਇਹਦੇ ਤੇ ਨਿਗਾਹ ਰੱਖਦੇ ਵੀ ਕਿਤੇ ਖੱਡਾ ਨਾ ਹੋਵੇ ਜਾਂ ਲੋਕਾਂ ਦੀ ਕੋਈ?
ਨਹੀਂ, ਅਸੀਂ ਉਹ ਸਾਡਾ ਆਪਣਾ ਅਸੀਂ ਰੱਖੀ ਤੇ ਨਿਗਾਹ ਸਾਰਾ, ਅਸੀਂ ਇਹਨੂੰ ਹਰ- ਮਤਲਬ ਹਰ ਛੇ ਮਹੀਨੇ ਬਾਅਦ ਪੋਰਟਲ ਫ੍ਰੀ ਕਰ ਦਈਦਾ।
ਹੂੰ ਹੂੰ
ਉਹ ਥੋੜ੍ਹਾ ਜਿਹਾ ਬਰਸਾਤਾਂ ਕਰਕੇ ਟਾਈਮ ਲੱਗ ਜਾਂਦਾ, ਤਾਂ ਕਰਕੇ ਦਿੱਕਤ ਆਉਂਦੀ, ਬਟ ਅਸੀਂ ਰੈਗੂਲਰ ਇਹਨੂੰ ਪੋਰਟਲ ਕਰਦੇ ਰਹੀਦਾ ਹੈ।
ਬੈਰੀਗੇਡ ਦੇ ਉੱਤੇ ਵੀ ਸਵਾਲ ਸੀ ਜੀ ਬੜੇ ਵੀ ਇਹ ਰੱਖਤਾ ਹੁਣ ਅੱਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਸਨੂੰ ਕਰਵਾ ਦਿੰਦੇ ਹਾਂ, ਥੋੜ੍ਹਾ ਜਿਹਾ ਲੇਟ ਹੋਇਆ ਬਟ ਕਰ ਦਾਂਗੇ ਠੀਕ ਹੋਏ ਸਭ।
ਹੋਰ ਵੀ ਸਰ ਹੁਣ ਜਿਹੜੇ ਤੁਸੀਂ ਦੇਖੋਗੇ ਆਸੇ-ਪਾਸੇ ਜਿਹੜੇ ਕਿਤੇ?
ਸਾਰਾ ਹੋ ਜਾਏਗਾ, ਸਾਰਾ ਕੁਝ ਅਸੀਂ ਰੈਗੂਲਰਲੀ ਕਰੀਦਾ, ਸਾਰਾ ਰੈਗੂਲਰ ਕਰ ਦਈਦਾ, ਬਟ ਥੋੜ੍ਹਾ ਜਿਹਾ ਬਰਸਾਤ ਕਰਕੇ ਦਿੱਕਤ ਆ ਗਈ ਸੀ।
ਹੂੰ ਜੀ।
ਹੋਰ ਮੇਰਾ ਜੀ ਸੁਦੀਪ ਰਾਏ ਜੀ, ਮੈਂ ਅਸਿਸਟੈਂਟ ਇੰਜੀਨੀਅਰ ਪੀ ਡਬਲਿਊ ਡੀ ਤੋਂ।
ਸ਼ੁਭ ਨਾਮ ਕੀ ਜੀ ਤੁਹਾਡਾ? ਜੀ, ਅਹੁਦਾ ਤੁਹਾਡਾ? ਬਹੁਤ ਸ਼ੁਕਰੀਆ ਜੀ, ਧੰਨਵਾਦ ਹੈ ਤੁਹਾਡਾ ਸਰ, ਤੁਸੀਂ ਇਹ ਕਰਵਾ ਰਹੇ ਹੋ। ਸੋ ਬਿਲਕੁਲ ਬੀਤੀ ਸਮੇਂ ਕਾਫੀ ਜਿਹੜੇ ਹੈਗੇ ਹਾਦਸੇ ਹੋਣ ਤੋਂ ਇਸ ਤੋਂ ਬਚੇ ਆ, ਪਰ ਹੁਣ ਅਧਿਕਾਰੀਆਂ ਵੱਲੋਂ ਇਹ ਕਿਹਾ ਜਾਂਦਾ ਵੀ ਇਸ ਥਾਂ ਦੇ ਉੱਤੇ ਬਰਸਾਤਾਂ ਦੇ ਚੱਲਦਿਆਂ ਇੱਕ ਛੋਟੇ ਖੱਡੇ ਤੋਂ ਵੱਡਾ ਖੱਡਾ ਬਣ ਗਿਆ, ਜਿਸ ਦੇ ਉੱਤੇ ਹੁਣ ਕੰਮ ਕੀਤਾ ਵੀ ਜਾ ਰਿਹਾ। ਸੋ ਧੰਨਵਾਦ ਵੀ ਹੈ ਵੀ ਜੇਕਰ ਵੀਡੀਓ ਪਾਉਣ ਤੋਂ ਬਾਅਦ ਹੀ ਇਹ ਕੰਮ ਸ਼ੁਰੂ ਹੋਇਆ ਤਾਂ ਤਾਂ ਵੀ ਸਹੂਲਤ ਹੈ ਲੋਕਾਂ ਦੇ ਲਈ। ਚਲੋ ਸ਼ੁਕਰੀਆ ਹੈ ਕਿ ਇਹ ਕੰਮ ਹੁਣ ਕੀਤਾ ਜਾ ਰਿਹਾ ਤੇ ਇਹ ਵੀ ਕਿਹਾ ਜਾ ਰਿਹਾ ਵੀ ਜਿਹੜੇ ਹੁਣ ਆਸੇ-ਪਾਸੇ ਵੀ ਹੋਰ ਥਾਵਾਂ ਦੇ ਉੱਤੇ ਹੈਗੇ ਆ ਖੱਡੇ, ਉਹਨਾਂ ਨੂੰ ਵੀ ਭਰ ਦਿੱਤਾ ਜਾਵੇਗਾ ਤੇ ਹੁਣ ਆਉਣ ਵਾਲਾ ਜਿਹੜਾ ਸਮਾਂ ਹੈਗਾ ਬਰਸਾਤਾਂ ਤੋਂ ਬਾਅਦ ਦਾ, ਇਹ ਸਾਰੇ ਰੋਡਾਂ ਦੀ ਮੁਰੰਮਤ ਹੋਵੇਗੀ। ਸੋ ਉਮੀਦ ਕਰਦੇ ਹਾਂ ਕਿ ਲੋਕਾਂ ਨੂੰ, ਜੋ ਲੋਕ ਆਪਣਾ ਟੈਕਸ ਦਿੰਦੇ ਆ, ਮਿਹਨਤ ਦਾ ਪੈਸਾ ਟੈਕਸਾਂ ਦੇ ਰੂਪ ਦੇ ਵਿੱਚ ਅਦਾ ਕਰਦੇ, ਉਹਨਾਂ ਨੂੰ ਵਧੀਆ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਮਿਲ ਸਕਣਗੀਆਂ। ਤੇ ਜੋ ਆਵਾਜ਼ Punjabi lok channel ਵੱਲੋਂ ਚੁੱਕੀ ਗਈ ਸੀ ਲੋਕਾਂ ਦੇ ਹੱਕ ਦੇ ਵਿੱਚ, ਤੇ ਉਸ ਨੂੰ ਫਲ ਲੱਗਿਆ ਤੇ ਲੋਕਾਂ ਨੂੰ ਸਹੂਲਤ ਮਿਲ ਸਕੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.